Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ 'ਚ। ਸਤਿ ਸ੍ਰੀ ਅਕਾਲ ਜੀ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਟਹਿਣਾ ਜੀ, ਰਾਜਾ ਵੜਿੰਗ ਨੇ ਜ਼ੀਰਕਪੁਰ ਦੇ ਵਿੱਚ ਸੌ ਕਿੱਲਾ ਜ਼ਮੀਨ ਖਰੀਦ ਲਈ ਹੈ।
ਸਿੰਘ ਸਾਹਿਬ ਦੇਖੋ, ਕਿਸੇ ਦੇ ਬਾਰੇ ਪਤਾ ਤਾਂ ਨਹੀਂ ਹੁੰਦਾ ਵੀ ਭਾਈ ਇਹ ਵਿੱਚੋਂ ਕੀ ਕਰੀ ਜਾਂਦਾ ਜਾਂ ਕਿਹਦਾ ਮਕਸਦ ਕੀ ਆ, ਪਰ ਜਿਹੜੀਆਂ ਗੱਲਾਂ ਬੀਬੀ ਨਵਜੋਤ ਕੌਰ ਸਿੱਧੂ ਨੇ ਕਹੀਆਂ ਉਹਦੇ ਮੁਤਾਬਕ ਉਹਨਾਂ ਨੇ ਖਰੀਦ ਲਈ ਆ। ਹੁਣ ਉਹਨਾਂ ਦੀਆਂ ਗੱਲਾਂ ਦੇ ਉੱਤੇ ਯਕੀਨ ਬਹੁਤੇ ਤਾਂ ਨਹੀਂ ਕਰਦੇ, ਪਰ ਜੇ ਕੋਈ ਕਰਦਾ ਤਾਂ ਇਹ ਗੱਲ ਵੱਖਰੀ ਹੈ ਵੀ ਭਾਈ ਸ਼ਾਇਦ ਖਰੀਦੀ ਵੀ ਹੋਵੇ। ਪਰ ਅੱਜ ਬੀਬੀ ਨਵਜੋਤ ਕੌਰ ਨੇ ਗੱਲ ਕਹੀ ਹੈ ਕਿ ਰਾਜਾ ਵੜਿੰਗ ਨੇ ਜ਼ੀਰਕਪੁਰ ਦੇ ਵਿੱਚ ਸੌ ਏਕੜ ਜ਼ਮੀਨ ਹੜੱਪੀ ਆ। ਨਵਜੋਤ ਕੌਰ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ ਦੇ ਉੱਤੇ ਗੱਲ ਕਹੀ ਆ ਕਿ ਚਾਲੀ ਏਕੜ ਜ਼ਮੀਨ ਲੁੱਟੇ ਗਏ ਪੈਸਿਆਂ ਨਾਲ ਖਰੀਦੀ ਆ, ਸੱਠ ਏਕੜ ਜ਼ਮੀਨ ਫਰਜ਼ੀ ਸਾਈਨ ਤੇ ਅੰਗੂਠੇ ਲਾ ਕੇ ਹੜੱਪੀ ਗਈ ਆ। ਕਾਂਗਰਸ ਦੇ ਨਾਲ ਜੁੜਨ ਵਾਲੇ ਨੌਜਵਾਨਾਂ ਤੋਂ ਸਾਢੇ ਸੱਤ ਕਰੋੜ ਰੁਪਇਆ ਇਕੱਠਾ ਕੀਤਾ ਗਿਆ। ਤੇ ਪੱਤਰਕਾਰਾਂ ਨੇ ਕੀਤਾ ਸਵਾਲ ਰਾਜੇ ਵੜਿੰਗ ਨੂੰ। ਰਾਜਾ ਵੜਿੰਗ ਕਹਿੰਦਾ ਜਿਹਦੀ ਮਾਨਸਿਕ ਸਥਿਤੀ ਠੀਕ ਹੀ ਨਹੀਂ, ਜਿਹੜਾ ਵੈਸੇ ਹਿੱਲਿਆ ਹੋਇਆ ਉਹਦੇ ਬਾਰੇ ਰੋਜ਼-ਰੋਜ਼ ਬਿਆਨ ਦੇਣਾ ਵੀ ਠੀਕ ਨਹੀਂ ਆ। ਸੋ ਹੋ ਸਕਦਾ ਭਾਈ ਨਵਜੋਤ ਕੌਰ ਦੀ ਗੱਲ ਸੱਚ ਵੀ ਹੋਵੇ, ਹੋ ਸਕਦਾ, ਪਰ ਉਹਨੂੰ ਸਬੂਤ ਵੀ ਪੇਸ਼ ਕਰਨੇ ਚਾਹੀਦੇ ਆ। ਹੁਣ ਐਵੇਂ ਤਾਂ ਮੈਂ ਕਹਿ ਰਿਹਾ ਜੀ ਫਲਾਣਾ ਐ ਆ, ਫਲਾਣੀ ਐ ਆ, ਉਹਦੇ ਲਈ ਸਬੂਤ ਦੇਣੇ ਚਾਹੀਦੇ ਜੀ ਕਿ ਆਹ ਦੇਖੋ ਜੀ ਉਹ ਸਾਢੇ ਸੱਤ ਕਰੋੜ ਰੁਪਇਆ ਜਿਹੜੇ ਮੁੰਡਿਆਂ ਤੋਂ ਇਕੱਠਾ ਕੀਤਾ ਉਹਦੇ ਵਿੱਚੋਂ ਪੰਜ ਮੁੰਡੇ ਆ ਜਿਨ੍ਹਾਂ ਦੇ ਕੋਲੋਂ ਦਸ ਦਸ ਲੱਖ ਲਿਆ, ਵੀਹ ਵੀਹ ਲੱਖ ਲਿਆ। ਆਹ ਜਿਹੜਾ ਜੀ ਸੌ ਏਕੜ ਜ਼ਮੀਨ ਬਣਾਈ ਆ ਉਹਦੇ ਵਿੱਚੋਂ ਦਸ ਏਕੜ ਦੀ ਰਜਿਸਟਰੀ ਮੈਂ ਲੈ ਕੇ ਆਈ ਆ, ਆਹ ਮੇਰੇ ਕੋਲੇ ਇੰਤਕਾਲ ਕਾਪੀ ਆ, ਆਹ ਮੇਰੇ ਕੋਲੇ ਕੋਈ ਜਮ੍ਹਾਂਬੰਦੀ ਆ, ਮੇਰੇ ਕੋਲੇ ਕੋਈ ਫਰਦ ਆ, ਕੋਈ ਨਾ ਕੋਈ ਗੱਲ ਪੇਸ਼ ਵੀ ਕਰਨੀ ਚਾਹੀਦੀ ਆ, ਨਹੀਂ ਤਾਂ ਖਬਰ ਨਾ ਐਵੇਂ ਮਰੂਲੀ ਜੀ ਬਣ ਕੇ ਰਹਿ ਜਾਂਦੀ ਆ। ਸੋ ਇਸ ਕਰਕੇ ਇਕੱਲੇ ਦੋਸ਼ ਆ, ਇਹ ਦੋਸ਼ ਸਾਬਤ ਨਹੀਂ ਹੋਏ ਹਾਲੇ।
ਤੇ ਰਾਹੁਲ ਗਾਂਧੀ ਬਰਨਾਲੇ ਆ ਰਹੇ ਜੀ, ਕਦੋਂ ਆਉਣਾ ਉਹਨਾਂ ਨੇ?
ਇਹ ਜੀ ਅਠਾਈ ਫਰਵਰੀ ਨੂੰ ਰਾਹੁਲ ਗਾਂਧੀ ਨੇ ਆਉਣਾ ਬਰਨਾਲੇ ਦੇ ਵਿੱਚ, ਉਹਦੇ ਲਈ ਤਿਆਰੀਆਂ ਜ਼ੋਰਾਂ ਦੇ ਉੱਤੇ ਆ। ਪੰਜਾਬ ਦੇ ਵਿੱਚ ਰੈਲੀਓ ਰੈਲੀ ਵਾਲਾ ਸੱਭਿਆਚਾਰ ਚੱਲੀ ਜਾਣਾ ਹੁਣ। ਆਹ ਸਾਲ ਮੈਂ ਅੱਗੇ ਵੀ red fm ਤੇ ਦੱਸਿਆ ਸੀ ਇੱਕ ਦਿਨ ਪਰਿਵਾਰਕ ਜੀਆਂ ਨੂੰ ਕਿ ਇਹ ਸਾਲ ਸਿਰਫ ਤੇ ਸਿਰਫ ਇਹ ਲੱਗਣਾ ਜੀ ਰੈਲੀਆਂ ਦੇ ਲੇਖੇ। ਉਹਦੀ ਰੈਲੀ ਆ ਗਈ, ਉਹਨੇ ਰੈਲੀ ਕਰਤੀ, ਆਹ ਰੈਲੀ ਐਂ ਕਰ ਰਿਹਾ, ਉਹ ਰੈਲੀ ਐਂ ਕਰ ਰਿਹਾ, ਬਸ ਆਹ ਕੁਛ ਚੱਲੀ ਜਾਣਾ। ਸੋ ਰਾਹੁਲ ਗਾਂਧੀ ਨੇ ਬਰਨਾਲਾ ਦੇ ਵਿੱਚ ਰੈਲੀ ਨੂੰ ਸੰਬੋਧਨ ਕਰਨਾ ਅਠਾਈ ਤਰੀਕ ਨੂੰ। ਅਕਾਲੀ ਵੀ ਲਗਾਤਾਰ ਰੈਲੀਆਂ ਕਰ ਰਹੇ ਆ, ਭਾਜਪਾ ਦੀਆਂ ਤਿਆਰੀਆਂ ਪੂਰੀਆਂ ਪੂਰੀਆਂ, ਪੁਨਰ ਸੁਰਜੀਤੀ ਵਾਲੇ ਵੀ ਕਰੀ ਜਾਂਦੇ ਆ, ਉਧਰ ਅਕਾਲੀ ਦਲ ਵਾਰਸ ਪੰਜਾਬ ਦੇ ਵਾਲੇ ਵੀ ਕਰੀ ਜਾਂਦੇ ਆ, ਆਮ ਆਦਮੀ ਪਾਰਟੀ ਵੀ ਕਰੀ ਜਾਂਦੀ ਹੈ, ਮਤਲਬ ਰੈਲੀਓ ਰੈਲੀ ਹੈ ਜੀ ਹੁਣ ਤਾਂ।
ਅੱਛਾ, ਕੌਣ ਸੀ ਇਹ ਵਿਅਕਤੀ ਜਿਹੜਾ ਪਹਿਲੀ ਵਾਰੀ ਵਿਦੇਸ਼ ਨੂੰ ਚੱਲਿਆ ਸੀ ਪੰਜਾਬ ਤੋਂ ਤੇ ਜਹਾਜ਼ 'ਚ ਬੈਠਦੇ ਸਾਰ ਹੀ ਉਹਦੇ ਪ੍ਰਾਣ ਨਿਕਲ ਗਏ?
ਅਸਲ ਇਹ ਬੜੇ ਦਰਦ ਵਾਲੀ ਖਬਰ ਹੈ ਜੀ, ਇਹ ਬੜੀ ਭਾਵੁਕ ਕਰਨ ਵਾਲੀ ਖਬਰ ਹੈ ਵੀ ਸੋਲਾਂ ਸਾਲ ਪਹਿਲਾਂ ਪੁੱਤ ਗਿਆ ਇਟਲੀ ਦੇ ਵਿੱਚ, ਮਿਲਾਨ ਸ਼ਹਿਰ ਦੇ ਵਿੱਚ, ਤੇ ਸੋਲਾਂ ਸਾਲ ਦੇ ਵਿੱਚ ਬੰਦੇ ਨੇ ਚਲੋ ਮਿਹਨਤ ਕਰਕੇ ਹੋ ਸਕਦਾ ਘਰ ਬਣਾਇਆ ਹੋਵੇ, ਗੱਡੀ ਲੈ ਲਈ ਹੋਣੀ ਆ, ਕੰਮ ਕਾਜ ਹੋ ਸਕਦਾ ਚੰਗਾ ਹੋ ਗਿਆ ਹੋਵੇ।
ਹੂੰ
ਹਰ ਬੰਦੇ ਦਾ ਜੀ ਕਰਦਾ ਜੀ ਕਿ ਮੈਂ ਆਪਣੇ ਮਾਂ-ਬਾਪ ਨੂੰ ਉਹ ਥਾਂ ਦਿਖਾਵਾਂ ਜਿਹੜੀ ਥਾਂ ਤੇ ਆਪ ਮੈਂ ਇਕੱਲੇ ਨੇ ਮਿਹਨਤ ਕੀਤੀ ਸੀ। ਉਹਨੇ ਵੀ ਇਸੇ ਸੋਚ ਦੇ ਤਹਿਤ ਹੀ ਮਾਂ-ਬਾਪ ਨੂੰ ਸੱਦਿਆ।
ਪਰ ਬਾਪ ਹੈਗਾ, ਇਹ ਪਿੰਡ ਹੈਗਾ ਜੀ ਹੁਸ਼ਿਆਰਪੁਰ ਦੇ ਵਿੱਚ ਇੱਕ ਪਿੰਡ ਆ, ਉੱਥੋਂ ਦੇ ਰਹਿਣ ਵਾਲੇ ਆ, ਤੇ ਬਾਪ ਹੈਗਾ ਜੀ ਪ੍ਰਗਟ ਸਿੰਘ। ਪ੍ਰਗਟ ਸਿੰਘ ਤੇ ਉਹਦੀ ਘਰਵਾਲੀ ਦੋਵੇਂ ਜਾਣੇ ਇੱਥੇ ਪਤਾ ਲੱਗਾ ਜੀ ਕਿ ਜਹਾਜ਼ ਦੇ ਵਿੱਚ ਵੀ ਬਹਿ ਗਏ ਦਿੱਲੀ ਏਅਰਪੋਰਟ ਤੋਂ। ਜਦੋਂ ਜਹਾਜ਼ ਉੱਡ ਰਿਹਾ ਸੀਗਾ, ਉਹ ਫਿਰ ਅਚਾਨਕ ਹੀ ਤਰੇਲੀਆਂ ਆਉਣ ਲੱਗ ਪਈਆਂ, ਤੇਜ਼ ਪਸੀਨਾ ਆਉਣ ਲੱਗ ਪਿਆ, ਸਰੀਰ ਢਿੱਲਾ ਪੈ ਗਿਆ ਤੇ ਫਿਰ ਉਹ ਸੀਟ ਤੋਂ ਥੱਲੇ ਡਿੱਗ ਪਿਆ ਜੀ ਪ੍ਰਗਟ ਸਿੰਘ। ਫਿਰ ਉੱਥੇ ਜਿਹੜੇ ਕਰੂ ਮੈਂਬਰ ਇਕੱਠੇ ਹੋਏ, ਡਾਕਟਰਾਂ ਨੇ ਚੈੱਕ ਕੀਤਾ ਤੇ ਡਾਕਟਰਾਂ ਨੇ ਡੈੱਡ ਡਿਕਲੇਅਰ ਕਰਤਾ ਜੀ ਜਹਾਜ਼ ਦੇ ਵਿੱਚ ਹੀ। ਸੋ ਇਟਲੀ ਦੇ ਵਿੱਚ ਪੁੱਤ ਆ ਜਿਹੜਾ ਉਹ ਫੁੱਲਾਂ ਦਾ ਗੁਲਦਸਤਾ ਲੈ ਕੇ ਤੇ ਕੇਕ ਲੈ ਕੇ ਸਵਾਗਤ ਕਰਨ ਵਾਸਤੇ ਖੜਾ ਸੀਗਾ ਤੇ ਪਿਤਾ ਦੀ ਡੈੱਡ ਬੋਡੀ ਮਿਲੀ ਹੈ ਜੀ।
ਹੂੰ, ਬਹੁਤ ਦੁੱਖ ਦੀ ਖਬਰ ਹੈ ਜੀ। ਬਾਕੀ ਪੰਜਾਬ ਦੇ ਕਿਹੜੇ ਚੀਫ ਸੈਕਟਰੀ ਰਹੇ ਆ ਜਿਨ੍ਹਾਂ ਦੇ ਉੱਤੇ ਭ੍ਰਸ਼ਟਾਚਾਰ ਦਾ ਕੇਸ ਚੱਲ ਰਿਹਾ?
ਇਹ ਜੀ ਚੀਫ ਸੈਕਟਰੀ ਸਾਬਕਾ ਜਿਹੜੇ ਰਿਟਾਇਰਡ ਆਈਏਐਸ ਅਫਸਰ ਵੀ ਕੇ ਜੰਜੂਆ, ਇਹਨਾਂ ਦੇ ਉੱਤੇ ਭ੍ਰਿਸ਼ਟਾਚਾਰ ਦਾ ਕੇਸ ਚੱਲੂਗਾ। ਸਾਬਕਾ ਚੀਫ ਸੈਕਟਰੀ ਹੈ ਜੀ, ਰਿਟਾਇਰਡ ਆਈਏਐਸ ਅਫਸਰ ਵੀ ਕੇ ਜੰਜੂਆ। ਦੋ ਲੱਖ ਰੁਪਏ ਦੀ ਰਿਸ਼ਵਤ ਦੇ ਮਾਮਲੇ ਦੇ ਵਿੱਚ ਕੇਂਦਰ ਨੇ ਇਹਨਾਂ ਦੇ ਉੱਤੇ ਕੇਸ ਚਲਾਉਣ ਦੀ ਮਨਜ਼ੂਰੀ ਦਿੱਤੀ ਹੈ। ਕੇਸ ਦੋ ਹਜ਼ਾਰ ਨੌ ਦਾ, ਉਸ ਵੇਲੇ ਇਹ ਇੰਡਸਟਰੀ ਐਂਡ ਕਮਰਸ ਵਿਭਾਗ ਦੇ ਡਾਇਰੈਕਟਰ ਕਮ ਸੈਕਟਰੀ ਦੇ ਅਹੁਦੇ ਦੇ ਉੱਤੇ ਸੀ। ਕਥਿਤ ਤੌਰ ਦੇ ਉੱਤੇ ਰਿਸ਼ਵਤ ਲੈਂਦੇ ਕਹਿੰਦੇ ਫੜਿਆ ਗਿਆ ਸੀ। ਵਿਜੀਲੈਂਸ ਨੇ ਆਈਏਐਸ ਅਧਿਕਾਰੀ ਹੋਣ ਕਰਕੇ ਇਹਨਾਂ ਦੇ ਕੇਸ ਦੇ ਵਿੱਚ ਪੈਰਵੀ ਅੱਗੇ ਕਰਨ ਤੋਂ ਨਾ ਕਰਤੀ ਸੀ। ਬਾਅਦ ਦੇ ਵਿੱਚ ਕੇਂਦਰ ਦੇ ਕੋਲੋਂ ਮਨਜ਼ੂਰੀ ਮੰਗੀ ਗਈ ਸੀ ਤੇ ਮਨਜ਼ੂਰੀ ਮਿਲਣ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਸਪੈਸ਼ਲ ਕੋਰਟ ਦੇ ਵਿੱਚ ਸੁਣਵਾਈ ਹੋਊਗੀ।
ਤੇ ਬਾਕੀ ਕੇਜਰੀਵਾਲ ਤੇ ਭਗਵੰਤ ਮਾਨ ਗੁਜਰਾਤ ਨੂੰ ਜਾ ਰਹੇ ਨੇ?
ਹਾਂਜੀ, ਕੱਲ੍ਹ ਤੇ ਪਰਸੋਂ ਦੋ ਦਿਨ ਦੇ ਲਈ ਉਹ ਗੁਜਰਾਤ ਚਲੇ ਨੇ। ਕੱਲ੍ਹ ਨੂੰ ਯਾਨੀ ਕਿ ਸ਼ਨੀਵਾਰ ਨੂੰ ਤੇ ਪਰਸੋਂ ਯਾਨੀ ਕਿ ਐਤਵਾਰ ਨੂੰ ਦੋ ਦਿਨ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਗੁਜਰਾਤ ਦੇ ਵਿੱਚ ਪਾਰਟੀ ਦੀਆਂ ਮੀਟਿੰਗਾਂ ਨੂੰ ਸੰਬੋਧਨ ਕਰਨਾ, ਪਾਰਟੀ ਦੀਆਂ ਗਤੀਵਿਧੀਆਂ ਦਾ ਜਾਇਜ਼ਾ ਲੈਣਾ। ਉੱਥੇ ਅਹਿਮਦਾਬਾਦ ਦੇ ਵਿੱਚ ਪਤਾ ਲੱਗਾ ਜੀ ਕਿ ਭਾਰਤ ਅਮਰੀਕਾ ਜਿਹੜੀ ਟ੍ਰੇਡ ਡੀਲ ਆ, ਇਹਦੇ ਬਾਬਤ ਇੱਕ ਪ੍ਰੈਸ ਕਾਨਫਰੰਸ ਵੀ ਕਰਨੀ ਆ। ਸੋ ਕਨਵੀਨਰ ਤੇ ਮੁੱਖ ਮੰਤਰੀ ਸਾਹਿਬ ਦੋਵੇਂ ਜਾਣੇ ਹੁਣ ਚੱਲੇ ਗੁਜਰਾਤ ਦੇ ਵੱਲ ਜੀ।
ਭਗਵੰਤ ਮਾਨ ਹੁਣ ਠੀਕ ਹੋ ਗਏ ਟਰੈਵਲ ਕਰਨ ਲਈ?
ਹਾਂ ਬਿਲਕੁਲ ਜੀ ਬਿਲਕੁਲ, ਉਹ ਠੀਕ ਹੈ ਜੀ। ਇਸੇ ਕਰਕੇ ਕੱਲ੍ਹ ਕਿਲ੍ਹਾ ਰਾਏਪੁਰ ਦੇ ਵਿੱਚ ਸੰਬੋਧਨ ਕਰਕੇ ਆਏ ਆ ਤੇ ਅੱਜ ਵੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਫਿਰ ਹੁਣ ਇਹਨਾਂ ਨੇ ਕੱਲ੍ਹ ਨੂੰ ਜਾਣ ਦਾ ਪ੍ਰੋਗਰਾਮ ਵੀ ਰੱਖ ਲਿਆ। ਇਹਦਾ ਮਤਲਬ ਹੁਣ ਤੰਦਰੁਸਤ ਆ ਬਿਲਕੁਲ।
ਹੂੰ ਹੂੰ ਸੋ ਜਿਹੜੀ ਪੈਨਸ਼ਨ ਮਿਲਦੀ ਹੈ ਜੀ, ਜੇ ਕੋਈ ਮਰ ਜਾਂਦਾ ਤਾਂ ਕਹਿੰਦੇ ਫਿਰ ਵੀ ਪੈਨਸ਼ਨ ਚੱਲਦੀ ਰਹਿੰਦੀ ਹੈ। ਕਿੰਨੇ ਕੁ ਲੋਕ ਫੜੇ ਗਏ ਇਹਦੇ 'ਚ?
ਸਿੰਘ ਸਾਹਿਬ, ਅਸਲ ਦੇ ਵਿੱਚ ਨਾ ਜਿਹੜੀਆਂ ਪੈਨਸ਼ਨਾਂ, ਉਹ ਭਾਵੇਂ ਬੁਢਾਪਾ ਪੈਨਸ਼ਨ ਆ, ਭਾਵੇਂ ਵਿਧਵਾ ਪੈਨਸ਼ਨ ਆ, ਭਾਵੇਂ ਅੰਗਹੀਣਾਂ ਦੀ ਪੈਨਸ਼ਨ ਆ, ਕਈ ਵਾਰ ਕੀ ਹੁੰਦਾ ਜੀ ਕਿ ਦੇਖੋ ਪੈਨਸ਼ਨ ਤਾਂ ਖਾਤੇ ਦੇ ਵਿੱਚ ਆਉਣੀ ਨਾ, ਸੰਬੰਧਿਤ ਵਿਭਾਗ ਦੇ ਵੱਲੋਂ ਖਾਤੇ 'ਚ ਪਾਈ ਜਾਣੀ ਹੈ। ਜੇ ਮੰਨ ਲਓ ਉਸ ਬੰਦੇ ਦੀ ਮੌਤ ਹੋ ਗਈ ਤਾਂ ਬਹੁਤੀ ਵਾਰ ਪਰਿਵਾਰਕ ਮੈਂਬਰ ਬੈਂਕ ਨੂੰ ਜਾਂ ਸੰਬੰਧਿਤ ਡਿਪਾਰਟਮੈਂਟ ਨੂੰ ਜਾਣਕਾਰੀ ਹੀ ਨਹੀਂ ਦਿੰਦੇ। ਜਦ ਕਿ ਨਿਯਮਾਂ ਦੇ ਮੁਤਾਬਕ ਇਹ ਆ ਵੀ ਡੈਥ ਸਰਟੀਫਿਕੇਟ ਤੁਸੀਂ ਬੈਂਕ ਦੇ ਵਿੱਚ ਵੀ ਜਮ੍ਹਾਂ ਕਰਵਾਉਂਦੇ ਆ ਕਿ ਭਾਈ ਇਹ ਬੰਦੇ ਦੀ ਮੌਤ ਹੋ ਗਈ ਆ, ਇਹਦੇ ਨੋਮੀਨੀ ਅਸੀਂ ਆ ਤੇ ਹੁਣ ਇਹ ਦੁਨੀਆ ਦੇ ਉੱਤੇ ਨਹੀਂ ਆ। ਸੰਬੰਧਿਤ ਵਿਭਾਗ ਨੂੰ ਵੀ ਦੱਸਣਾ ਪੈਂਦਾ ਵੀ ਭਾਈ ਉਹਨਾਂ ਦਾ ਆਹ ਡੈਥ ਸਰਟੀਫਿਕੇਟ ਆ। ਪਰ ਲੋਕ ਇਹ ਗੱਲ ਕਹਿੰਦੇ ਵੀ ਆਪਾਂ ਨੂੰ ਕੀ ਲੋੜ ਆ, ਪੈਸੇ ਆਉਂਦੇ ਆਈ ਜਾਣ ਦਿਓ, ਖਾਤੇ 'ਚ ਪੈਨਸ਼ਨ ਆਈ ਜਾਂਦੀ ਹੈ ਤੇ ਏਟੀਐਮ ਦੇ ਰਾਹੀਂ ਲੋਕ ਕੱਢੀ ਜਾਂਦੇ ਆ।
ਇਹ ਕਈ ਕਈ ਸਾਲ ਇਵੇਂ ਹੀ ਕੰਮ ਚੱਲੀ ਜਾਂਦਾ। ਪਰ ਲੁਧਿਆਣੇ ਦੇ ਵਿੱਚ ਨਾ ਪਿੱਛੇ ਜਿਹੇ ਇੱਕ ਸਰਵੇ ਹੋਇਆ ਸੀਗਾ ਦੋ ਵੀਹ ਸੌ ਵੀਹ ਤੋਂ ਲੈ ਕੇ ਪੱਚੀ ਤੱਕ ਪੰਜ ਸਾਲਾਂ ਦੇ ਵਿੱਚ, ਤੇ ਅਠਾਰਾਂ ਹਜ਼ਾਰ ਅਠਾਸੀ ਕੇਸ ਪਛਾਣੇ ਗਏ ਸੀ ਜਿੱਥੇ ਮਰਿਆਂ ਦੀ ਪੈਨਸ਼ਨ ਵੀ ਲੋਕ ਵਰਤੀ ਜਾਂਦੇ ਆ। ਉਹ ਪੈਸੇ ਕਢਾ ਕੇ ਕਿਸੇ ਨੇ ਮੋਟਰਸਾਈਕਲ ਲੈ ਲਿਆ, ਕਿਸੇ ਨੇ ਸਕੂਟਰ ਲੈ ਲਿਆ, ਕਿਸੇ ਨੇ ਘਰ ਦਾ ਕੋਈ ਹੋਰ ਸਮਾਨ ਲੈ ਲਿਆ। ਸੋ ਹੁਣ ਪਤਾ ਲੱਗਾ ਜੀ ਕਿ ਇਹਨਾਂ ਦੇ ਉੱਤੇ ਜਦੋਂ ਸ਼ਿਕੰਜਾ ਕੱਸਿਆ ਗਿਆ ਤੇ ਸੱਤ ਕਰੋੜ ਰੁਪਏ ਦੀ ਰਿਕਵਰੀ ਕੀਤੀ ਜਾ ਚੁੱਕੀ ਆ ਤੇ ਹਾਲੇ ਕਾਫੀ ਬਾਕੀ ਵੀ ਹੈ।
ਗਿਆਨੀ ਰਘਬੀਰ ਸਿੰਘ ਬਹੁਤ ਚਰਚਾ 'ਚ ਆਏ ਹੋਏ ਨੇ ਜੀ, ਹੁਣ ਕੀ ਹੋਇਆ?
ਤੇ ਉਹ ਗਿਆਨੀ ਰਘਬੀਰ ਸਿੰਘ ਹੋਰਾਂ ਨੇ ਖੁਲਾਸੇ ਕੀਤੇ ਆ। ਖੁਲਾਸਿਆਂ ਤੋਂ ਬਾਅਦ ਤੇ ਹੁਣ ਮੈਨੂੰ ਲੱਗਦਾ ਜੀ ਕਿ ਇਸ ਮਾਮਲੇ ਦੇ ਉੱਤੇ ਲਗਾਤਾਰ ਚਰਚਾ ਹੋਣੀ ਵੀ ਹੈ ਤੇ ਹੋਈ ਵੀ ਜਾਂਦੀ ਹੈ। ਉਹਨਾਂ ਦੇ ਬਹੱਤਰ ਘੰਟਿਆਂ ਦੇ ਵਿੱਚੋਂ ਜੇ ਮੈਂ ਅੱਜ ਹੁਣ ਗਿਣਤੀ ਕਰਾਂ ਤਾਂ ਮੇਰਾ ਖਿਆਲ ਹੈ ਵੀ ਛੱਤੀ ਘੰਟੇ ਦਾ ਸਮਾਪਤ ਹੋ ਗਏ ਆ, ਕਿਉਂਕਿ ਲੰਘੇ ਕੱਲ੍ਹ ਸ਼੍ਰੋਮਣੀ ਕਮੇਟੀ ਨੇ ਕਿਹਾ ਸੀ ਵੀ ਲਾਏ ਹੋਏ ਦੋਸ਼ਾਂ ਨੂੰ ਤੁਸੀਂ ਬਹੱਤਰ ਘੰਟੇ ਦੇ ਵਿੱਚ ਸਾਬਤ ਕਰੋ, ਸਬੂਤ ਦਿਓ, ਨਹੀਂ ਤਾਂ ਮਾਣਹਾਨੀ ਦੇ ਕੇਸ ਵਾਸਤੇ ਤਿਆਰ ਬਰ ਤਿਆਰ ਰਹੋ। ਅੱਜ ਤਾਂ ਉਹਨਾਂ ਨੇ ਕੋਈ ਸਬੂਤ ਨਹੀਂ ਦਿੱਤਾ, ਹੋ ਸਕਦਾ ਕੱਲ੍ਹ ਨੂੰ ਦੇ ਦੇਣ, ਹੋ ਸਕਦਾ ਕੱਲ੍ਹ ਰਾਤ ਤੱਕ ਦੇ ਦੇਣ ਸਬੂਤ, ਹੋ ਸਕਦਾ ਪਰਸੋਂ ਦੀ ਸਵੇਰ ਤੱਕ ਦੇ ਦੇਣ, ਹੁਣ ਰੱਬ ਜਾਣਦਾ। ਪਰ ਇਹ ਜੀ ਕਿ ਗਿਆਨੀ ਰਘਬੀਰ ਸਿੰਘ ਦੇ ਵੱਲੋਂ ਲਾਏ ਗਏ ਦੋਸ਼ ਜਿਹੜੇ ਸੁਖਬੀਰ ਬਾਦਲ ਦੇ ਉੱਤੇ ਆ ਤੇ ਸ਼੍ਰੋਮਣੀ ਕਮੇਟੀ ਦੀਆਂ ਬੇਨਿਯਮੀਆਂ ਦੇ ਬਾਬਤ ਆ ਜਿਹੜੇ, ਉਹਦੇ ਉੱਤੇ ਰਾਜਨੀਤੀ ਗਰਮ ਆ। ਕਾਂਗਰਸੀ ਵੀ ਕਹਿੰਦੇ ਆ ਤੇ ਉਧਰ ਆਪ ਵਾਲੇ ਵੀ ਕਹੀ ਜਾਂਦੇ ਵੀ ਇਸ ਤੋਂ ਪਹਿਲਾਂ ਹੀ ਕਹਿੰਦੇ ਵੀ ਭਾਈ ਬਾਦਲ ਪਰਿਵਾਰ ਨੇ ਸ਼੍ਰੋਮਣੀ ਕਮੇਟੀ ਨੂੰ ਕਿਵੇਂ ਪੰਜੇ ਦੇ ਵਿੱਚ ਲਿਆ, ਇਹਨੂੰ ਆਜ਼ਾਦ ਕਰਾਉਣਾ ਹੈਗਾ। ਤਾਂ ਭਾਜਪਾ ਨਹੀਂ ਬੋਲੀ ਇਸ ਬਾਰੇ ਜੀ।
ਤੇ ਆਮ ਆਦਮੀ ਪਾਰਟੀ ਦੀ ਸਿਹਤ ਬੀਮਾ ਯੋਜਨਾ ਦੀ ਕੀ ਖਬਰ ਆਈ ਹੈ ਜੀ?
ਦੇਖੋ, ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਆ ਕਿ ਸਿਹਤ ਬੀਮਾ ਯੋਜਨਾ ਬਹੁਤ ਵੱਡੇ ਪੱਧਰ ਤੇ ਫਾਇਦੇ ਹੋ ਰਹੇ ਆ। ਇਹ ਯੋਜਨਾ ਜਿਹੜੀ ਉਹਦੇ ਨਾਲ ਲੋਕ ਆ ਜਿਹੜੇ ਉਹ ਬਿਲਕੁਲ ਪੈਸਿਆਂ ਤੋਂ ਬਿਨਾਂ ਤੇ ਕੈਸ਼ਲੈਸ ਜਿਹੜਾ ਇਲਾਜ ਕਰਵਾ ਰਹੇ ਆ। ਤੇ ਆਮ ਆਦਮੀ ਪਾਰਟੀ ਕਈ ਲੋਕਾਂ ਦੀਆਂ ਇੰਟਰਵਿਊ ਵੀ ਕਰਵਾ ਰਹੀ ਆ। ਹੁਣ ਮੰਨ ਲਓ ਕੋਈ ਬਿਮਾਰ ਹੋਇਆ, ਉਹਦਾ ਇਸ ਕਾਰਡ ਰਾਹੀਂ ਇਲਾਜ ਹੋਗਾ ਤੇ ਫਿਰ ਉਹਦੀਆਂ ਇੰਟਰਵਿਊ ਆਉਂਦੀਆਂ ਵੀ ਭਾਈ ਮੇਰਾ ਪੈਸਾ ਕੋਈ ਨਹੀਂ ਲੱਗਿਆ, ਮੈਂ ਧੰਨਵਾਦੀ ਹਾਂ ਸਰਕਾਰ ਦਾ, ਇਸ ਤਰੀਕੇ ਦੇ ਨਾਲ। ਪਰ ਅੱਜ ਮੈਂ ਤੁਹਾਨੂੰ ਇੱਕ ਨਿੱਜੀ ਤਜਰਬਾ ਦੱਸਦਾ ਜੀ। ਮੇਰੇ ਇੱਕ ਦੋਸਤ ਦਾ ਫੋਨ ਆਇਆ ਸੀ ਸਾਹਿਬ, ਉਹ ਮੈਨੂੰ ਕਹਿੰਦਾ ਜੀ ਕਿ ਮੇਰਾ ਇੱਕ ਰਿਸ਼ਤੇਦਾਰ ਆ ਤੇ ਉਹਨੂੰ ਨਾ ਕੁਝ ਕੁ ਸਮਾਂ ਪਹਿਲਾਂ ਉਹਦੀ ਕਿਡਨੀ ਟ੍ਰਾਂਸਪਲਾਂਟ ਹੋਈ ਹੈ ਜੀ, ਤੇ ਹੁਣ ਉਹਨੂੰ ਪੈਰਾਲਾਈਜ਼ ਦਾ ਅਟੈਕ ਵੀ ਆ ਗਿਆ।
ਹੂੰ ਅੱਛਾ
ਉਹ ਕਹਿੰਦਾ ਜੀ ਜਲੰਧਰ ਦੇ ਅਸੀਂ ਫਲਾਣੇ ਵੱਡੇ ਹਸਪਤਾਲ ਦੇ ਵਿੱਚ ਲੈ ਕੇ ਗਏ ਆ ਤੇ ਪੈਸੇ ਬਹੁਤ ਮੰਗਦੇ ਆ ਜੀ, ਤਿੰਨ ਲੱਖ ਰੁਪਏ ਤਾਂ ਜਮ੍ਹਾਂ ਕਰਵਾ ਚੁੱਕੇ ਆ ਤਿੰਨ ਚਾਰ ਦਿਨਾਂ ਦੇ ਵਿੱਚ, ਹੁਣ ਹੋਰ ਮੰਗਦੇ ਆ। ਵੀ ਇਹਨਾਂ ਦੇ ਕੋਲੇ ਜਿਹੜੇ ਹੁਣ ਨਵੇਂ ਕਾਰਡ ਬਣੇ ਆ ਪੰਜਾਬ ਦੀ ਸਰਕਾਰ ਵਾਲੇ ਸਿਹਤ ਵਾਲੇ, ਉਹ ਹੈਗਾ, ਤੇ ਇਹ ਹਸਪਤਾਲ ਵਾਲੇ ਕਹਿੰਦੇ ਵੀ ਇੱਥੇ ਨਹੀਂ ਚੱਲਦਾ, ਕਹਿੰਦੇ ਤੁਸੀਂ ਕਿਤੇ ਹੋਰ ਪਤਾ ਕਰ ਲਓ ਜੀ ਜੇ ਕਿਤੇ ਹੋਰ ਚੱਲਦਾ ਹੋਵੇ। ਮੈਂ ਡੀਐਮਸੀ ਦੇ ਵਿੱਚ ਪਤਾ ਕੀਤਾ ਜੀ ਫੋਨ ਕਰਕੇ, ਉਹ ਕਹਿੰਦੇ ਜੀ ਸਰਕਾਰੀ ਕਾਰਡ ਇੱਥੇ ਵੀ ਨਹੀਂ ਚੱਲਦਾ ਜੀ।
ਅੱਛਾ, ਉਹ ਫਿਰ ਪ੍ਰਾਈਵੇਟ ਛੋਟੇ ਹਸਪਤਾਲਾਂ 'ਚ ਚੱਲਦਾ ਹੋਣਾ ਜੀ।
ਹਾਂਜੀ ਹਾਂਜੀ, ਉਹ ਕਹਿੰਦੇ ਜੀ ਜਿਹੜੇ ਵੱਡੇ ਹਸਪਤਾਲ ਆ ਨਾ, ਜਾਂ ਤਾਂ ਉਹਦੇ ਵਿੱਚ ਕੈਟਾਗਰੀ ਜਿਹੜੇ ਕੀਤੇ ਗਏ ਕੈਟਾਗਰੀ ਬਣਾਈ ਆ ਉਹਦੇ ਵਿੱਚ ਆ, ਪਰ ਜਿਹੜੇ ਵੱਡੇ ਹਸਪਤਾਲ ਆ ਉਹਨਾਂ ਦੇ ਆਪਣੇ ਮਸਲੇ, ਉਹ ਕਹਿੰਦੇ ਕਿ ਪਹਿਲਾਂ ਸਾਡੇ ਪਿਛਲੇ ਪੈਸੇ ਕਲੀਅਰ ਕੀਤੇ ਜਾਣ ਤਾਂ ਫਿਰ ਨਵੇਂ ਮਰੀਜ਼ ਨੂੰ ਹੱਥ ਪਾਵਾਂਗੇ। ਕੁਛ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਵੀ ਹੈਗੀਆਂ।
ਤੇ ਅੱਠਵੀਂ ਜਮਾਤ ਦਾ ਜਿਹੜਾ ਸਾਇੰਸ ਦਾ ਪਰਚਾ ਪਿਆ ਜੀ, ਕਹਿੰਦੇ ਉਹ ਸੌ ਨੰਬਰਾਂ ਦੀ ਬਜਾਏ ਪਚਾਸੀ ਨੰਬਰਾਂ ਦਾ ਹੀ ਸੀ, ਪੰਦਰਾਂ ਨੰਬਰ ਦੇ ਸਵਾਲ ਹੀ ਹੈ ਨਹੀਂ ਉਹ 'ਚ।
ਹਾਂ ਬਿਲਕੁਲ ਜੀ ਬਿਲਕੁਲ। ਇਹ ਅਸਲ ਦੇ ਵਿੱਚ ਅੱਜ ਨਾ ਅੱਠਵੀਂ ਕਲਾਸ ਦਾ ਸਾਇੰਸ ਦਾ ਪੇਪਰ ਸੀਗਾ ਤੇ ਪੰਜਾਬੀ ਦਾ ਜਿਹੜਾ ਪ੍ਰਿੰਟ ਸੀਗਾ ਉਹਦੇ ਵਿੱਚ ਤਿੰਨ ਪ੍ਰਸ਼ਨ ਮਿਸ ਆ ਜੀ, ਉਹਦੇ ਵਿੱਚ ਤਿੰਨ ਪ੍ਰਸ਼ਨ ਗਾਇਬ ਹੈਗੇ ਆ। ਸਵੇਰੇ ਜਦੋਂ ਪ੍ਰਸ਼ਨ ਪੱਤਰ ਜਿਹੜਾ ਪੈਕਟ ਖੋਲ੍ਹੇ ਗਏ ਆ, ਇਹਦੇ ਵਿੱਚ ਪੰਜਾਬੀ ਦੇ ਵਿੱਚ ਸਤਾਈ ਸਵਾਲ ਤਾਂ ਪ੍ਰਿੰਟ ਸੀਗੇ ਤੇ ਅੰਗਰੇਜ਼ੀ ਤੇ ਹਿੰਦੀ ਦੇ ਵਿੱਚ ਤੀਹ ਤੀਹ ਪ੍ਰਸ਼ਨ ਸੀਗੇ। ਯਾਨੀ ਕਿ ਤਿੰਨ ਪ੍ਰਸ਼ਨਾਂ ਦਾ ਮਤਲਬ ਇਹ ਆ ਵੀ ਜੇ ਪੰਜ ਅੰਕਾਂ ਦਾ ਇੱਕ ਪ੍ਰਸ਼ਨ ਆ ਤੇ ਪੰਦਰਾਂ ਅੰਕ ਦੇ ਸਵਾਲ ਆ ਜਿਹੜੇ ਉਹ ਗਾਇਬ ਸੀਗੇ ਵਿੱਚ ਜੀ। ਉਸ ਤੋਂ ਬਾਅਦ ਰੌਲਾ ਪਿਆ, ਫਿਰ ਉੱਤੇ ਤੱਕ ਤਾਰਾਂ ਖੜਕੀਆਂ, ਉਹਨਾਂ ਨੇ ਕੋਈ ਢੁਕਵਾਂ ਹੱਲ ਫਿਰ ਇਹ ਕੱਢਿਆ ਵੀ ਭਾਈ ਤੁਸੀਂ ਕੋਈ ਨਹੀਂ, ਕਿਉਂਕਿ ਇਹ ਪੰਜਾਬੀ 'ਚ ਵੀ ਹਿੰਦੀ 'ਚ ਵੀ ਅੰਗਰੇਜ਼ੀ ਦੇ ਵਿੱਚ ਵੀ ਟਾਈਪ ਹੁੰਦਾ ਜੀ ਸਾਰਾ ਕੁਛ, ਵੀ ਭਾਈ ਅਧਿਆਪਕ ਅਨੁਵਾਦ ਕਰਕੇ ਦੱਸ ਦਿੰਦੇ ਆ ਵੀ ਭਾਈ ਆਹ ਤਿੰਨ ਆਹ ਆਹ ਵਿੱਚ ਰਹਿ ਗਏ, ਤੁਸੀਂ ਇਹਦਾ ਉੱਤਰ ਲਿਖ ਦਿਓ ਜੀ।
ਟਹਿਣਾ ਜੀ, ਆਹ ਪੰਜਾਬੀ ਦਾ ਮਾਂ ਬੋਲੀ ਦਿਵਸ ਆ ਰਿਹਾ ਕੱਲ੍ਹ ਨੂੰ। ਮੈਂ ਕੱਲ੍ਹ ਗੱਲ ਕਰਦਾ ਸੀ ਐਮੀ ਵਿਰਕ ਨਾਲ ਤੇ ਉਹਦੇ ਨਾਲ ਬੀਨੂ ਸੀਗੇ। ਬੀਨੂ ਜੀ ਕਹਿੰਦੇ ਕਿ ਪੰਜਾਬੀ ਦਾ ਉੱਥੇ ਇੰਨਾ ਬੁਰਾ ਹਾਲ ਹੈ ਕਿ ਕਈ ਸਿਨੇਮਿਆਂ ਦੇ ਵਿੱਚ ਪੰਜਾਬੀ ਦੀ ਫਿਲਮ ਉਹ ਲੱਗਣ ਨਹੀਂ ਦਿੰਦੇ ਤੇ ਸਾਨੂੰ ਪੁੱਲ ਕਰਨੀ ਪਈ ਹੈ ਆਪਣੀ ਪੰਜਾਬੀ ਦੀ ਫਿਲਮ ਬੰਬੂ ਕਾਟ ਟੂ। ਸੋ ਮੈਂ ਸਮਝਦਾ ਸੀ ਵੀ ਭਗਵੰਤ ਮਾਨ ਹੋਣੀ ਤਾਂ ਪੰਜਾਬੀ ਦੇ ਬਹੁਤ ਵੱਡੇ ਫੈਨ ਨੇ ਔਰ ਉਹਨਾਂ ਨੇ ਪੰਜਾਬ ਭਾਸ਼ਾ ਬੋਰਡ ਦੇ ਜਿਹੜੇ ਲਾਏ ਹੋਏ ਨੇ ਚੇਅਰ, ਉਹ ਵੀ ਪੰਜਾਬੀ ਦੇ ਵੱਡੇ ਅਦੀਬ ਨੇ ਸਰਦਾਰ ਸਾਹਿਬ। ਪੰਜਾਬੀ ਦਾ ਇੰਨਾ ਬੁਰਾ ਹਾਲ ਆ ਪੰਜਾਬ 'ਚ?
ਦੇਖੋ ਸਿੰਘ ਸਾਹਿਬ, ਗੱਲ ਇਹ ਜੀ ਕਿ ਜਿਹੜਾ ਪੰਜਾਬੀ ਬੋਲੀ ਜਿੱਥੋਂ ਤੱਕ ਤਾਂ ਬਚਾਉਣ ਦੀ ਗੱਲ ਆ, ਉਹ ਤਾਂ ਕੱਲੇ ਕੱਲੇ ਬੰਦੇ ਦੀ ਆਪੋ ਆਪਣੀ ਜ਼ਿੰਮੇਵਾਰੀ ਆ। ਜਦੋਂ ਹੁਣ ਘਰਾਂ ਦੇ ਵਿੱਚ ਮਾਵਾਂ ਜਾਂ ਪਿਤਾ ਇਹ ਗੱਲ ਕਹਿਣਗੇ, ਬੇਟਾ ਅਗਰ ਆਪਨੇ ਪੰਜਾਬੀ ਬੋਲੀ तो आपको मार पड़ेगी, हम आपको कॉन्वेंट स्कूल में पंजाबी पढ़ने के लिए नहीं भेजते, इंग्लिश में परफेक्ट होने चाहिए। ਆਹ ਤਾਂ ਗੱਲਾਂ ਹੁਣ ਪਿੰਡਾਂ ਦੇ ਵਿੱਚ ਚੱਲਣ ਲੱਗ ਪਈਆਂ। ਮਤਲਬ ਇਹ ਜੀ ਕਿ ਘਰਾਂ ਦੇ ਵਿੱਚ ਮਾਪਿਆਂ ਨੂੰ ਵੀ ਪੰਜਾਬੀ ਬੋਲਣੀ ਪਊਗੀ ਤੇ ਨਿਆਣਿਆਂ ਨੂੰ ਵੀ ਬੋਲਣੀ ਸਿਖਾਉਣੀ ਪਊਗੀ ਤੇ ਠੇਠਤਾ ਦੇ ਨਾਲ ਜੁੜਨਾ ਪਊਗਾ। ਇਹ ਘਰਾਂ ਦੇ ਵਿੱਚੋਂ ਜ਼ਿੰਮੇਵਾਰੀ ਪਹਿਲਾਂ ਸ਼ੁਰੂ ਹੁੰਦੀ ਆ। ਦੂਜੀ ਗੱਲ ਆ ਗਈ ਜੀ ਪੰਜਾਬੀ ਫਿਲਮ ਦੀ। ਤਾਂ ਦੇਖੋ ਇਸ ਮਾਮਲੇ ਦੇ ਉੱਤੇ ਕੋਈ ਨਾ ਕੋਈ ਤਾਂ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਪਹਿਲਾਂ ਵੀ ਇਹੋ ਜਿਹੇ ਵਿਤਕਰੇ ਦੀਆਂ ਖਬਰਾਂ ਆਉਂਦੀਆਂ, ਕਦੇ ਸੈਂਸਰ ਬੋਰਡ ਦੇ ਵਿੱਚ ਪੰਜਾਬੀ ਫਿਲਮ ਫਸ ਜਾਂਦੀ ਆ। ਅੱਜ ਮੈਂ ਵੀ ਇਹ ਬਿਆਨ ਪੜ੍ਹਿਆ ਜੀ ਐਮੀ ਵਿਰਕ ਦਾ ਤੇ ਬੀਨੂ ਢਿੱਲੋਂ ਦਾ। ਦੇਖੋ ਬਹੁਤ ਚੰਗੇ ਕਲਾਕਾਰ ਆ, ਬੰਬੂ ਕਾਟ ਟੂ ਫਿਲਮ ਹੋ ਸਕਦਾ ਬਹੁਤ ਚੰਗੀ ਹੋਵੇ, ਕਿਉਂਕਿ ਬੰਬੂ ਕਾਟ ਵਨ ਬਹੁਤ ਕਾਮਯਾਬ ਹੋਈ ਸੀ। ਉਹ ਇਹਨਾਂ ਨੇ ਗੱਲ ਕਹੀ ਹੈ ਕਿ ਪੀ ਵੀ ਆਰ ਜਿਹੜੀ ਚੇਨ ਹੈਗੀ ਆ ਉਹਦੇ ਵੱਲੋਂ ਸਾਨੂੰ ਸ਼ੋਅ ਨਹੀਂ ਦਿੱਤੇ ਗਏ ਢੁਕਵੇਂ, ਤੇ ਇਹ ਸਾਊਥ ਦੀਆਂ ਤੇ ਹਿੰਦੀ ਦੀਆਂ ਫਿਲਮਾਂ ਨੂੰ ਸ਼ੋਅ ਵੱਧ ਦਿੰਦੇ ਆ, ਇਹ ਨੁਕਸਾਨ ਕਰਦੇ ਇਸ ਤਰੀਕੇ ਨਾਲ ਪੰਜਾਬੀ ਸਿਨੇਮੇ ਦਾ। ਹਾਂ ਹੋ ਸਕਦਾ ਇਹ ਗੱਲ ਸੱਚੀ ਹੋਵੇ, ਇਹਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਆ, ਤੇ ਪੀ ਵੀ ਆਰ ਨੂੰ ਜਵਾਬ ਕਰਨਾ ਚਾਹੀਦਾ। ਪਰ ਮੇਰੀ ਇਹਨਾਂ ਨੂੰ ਵੀ ਇੱਕ ਰਾਏ ਹੈਗੀ ਆ, ਬੰਬੂ ਕਾਟ ਟੂ ਦਾ ਜਾਂ ਜਿਹੜੀਆਂ ਇਸ ਗਰੁੱਪ ਦੀਆਂ ਫਿਲਮਾਂ ਆਉਂਦੀਆਂ ਉਹਨਾਂ ਦਾ ਪ੍ਰਚਾਰ ਹੀ ਕੋਈ ਨਹੀਂ ਹੁੰਦਾ ਗਾ। ਇਹਨਾਂ ਨੂੰ ਪਤਾ ਨਹੀਂ ਕਿ ਇਹਨਾਂ ਨੂੰ ਮੇਰਾ ਖਿਆਲ ਵੀ ਪ੍ਰਚਾਰ ਦੀ ਆਦਤ ਪਾਉਣੀ ਚਾਹੀਦੀ ਵੀ ਲੋਕਾਂ ਤੱਕ ਗੱਲ ਪਹੁੰਚੇ ਵੀ ਤੁਹਾਡੀ ਇੱਕ ਫਿਲਮ ਵੀ ਆ ਰਹੀ ਆ, ਵੀ ਤੁਹਾਡੀ ਫਿਲਮ ਆ ਰਹੀ ਹੈ। ਜਿਵੇਂ ਕਿ ਬਹੁਤ ਸਾਰੇ ਗਰੁੱਪ ਆ ਜਿਹੜੇ ਬਹੁਤ ਸਾਰਾ ਪ੍ਰਚਾਰ ਕਰਦੇ ਆ, ਪਰ ਇਸ ਗਰੁੱਪ ਦੀ ਇਹ ਸਮੱਸਿਆ ਹੈਗੀ ਕਿ ਪ੍ਰਚਾਰ ਵੀ ਨਹੀਂ ਕਰਦੇ ਜੀ।
ਪ੍ਰਚਾਰ ਤਾਂ ਅਮਰਿੰਦਰ ਗਿੱਲ ਹੋਣਾ ਨੇ ਕਰਨਾ ਜੀ, ਉਹਨਾਂ ਦੀ ਫਿਲਮ ਹੈ ਇਹ, ਉਹੀ ਨੇ ਅਸਲੀ ਮਾਲਕ ਤਾਂ।
ਹਾਂ, ਪਰ ਇਹਦੇ 'ਚ ਅਮਰਿੰਦਰ ਗਿੱਲ ਨਹੀਂ, ਹਾਂਜੀ ਹਾਂਜੀ, ਇਹ ਪਰ ਅਮਰਿੰਦਰ ਗਿੱਲ ਦੇ ਪ੍ਰੋਡਕਸ਼ਨ ਹਾਊਸ ਦੇ ਵਿੱਚ ਹੈ ਜੀ, ਪਰ ਇਹ ਫਿਲਮ ਐਮੀ ਵਿਰਕ ਦੀ, ਬੀਨੂ ਢਿੱਲੋਂ ਦੀ ਤੇ ਹੋਰ ਕਲਾਕਾਰਾਂ ਦੀ।
ਜਾਂ ਇਹ ਤਾਂ ਐਕਟਰ ਨੇ, ਤਾਂ ਪੈਸੇ ਲੈ ਕੇ ਪਾਸੇ ਹੋ ਗਏ। ਜ਼ਿੰਮੇਵਾਰੀ ਤਾਂ ਅਖੀਰ ਨੂੰ buck stops with Amarinder Gill.
ਜੀ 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 ਬਿਲਕੁਲ ਜੀ ਬਿਲਕੁਲ, ਉਹਨਾਂ ਨੂੰ ਚਾਹੀਦਾ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਅਮਰਿੰਦਰ ਗਿੱਲ ਭਾਜੀ ਨੂੰ ਬੜੇ ਸੂਝਵਾਨ ਬੰਦੇ ਆ, ਬਾਕੀ ਵੀ ਹੋਰ ਉਹਨਾਂ ਦੀ ਸਾਰੀ ਟੀਮ ਬਹੁਤ ਜ਼ਬਰਦਸਤ ਆ, ਵੀ ਉਹਨਾਂ ਨੂੰ ਚਾਹੀਦਾ ਜੀ ਕਿ ਉਹਨਾਂ ਦੀ ਕੋਈ ਵੀ ਫਿਲਮ ਆਉਣੀ, ਜਿਵੇਂ ਕੋਈ ਗੁਪਤਦਾਨ ਨਹੀਂ ਹੁੰਦਾ ਜੀ, ਕੋਈ ਜਿਵੇਂ ਸ਼ੁੱਕਰਵਾਰ ਨੂੰ ਤਾਂ ਫਿਲਮ ਆਉਣੀ ਹੁੰਦੀ ਤੇ ਵੀਰਵਾਰ ਨੂੰ ਲੋਕਾਂ ਨੂੰ ਜਾਂ ਬੁੱਧਵਾਰ ਨੂੰ ਪਤਾ ਲੱਗਦਾ ਅੱਛਾ ਪਰਸੋਂ ਫਿਲਮ ਆ ਰਹੀ ਇਹਨਾਂ ਦੀ।
ਹੂੰ ਮੁੰਡਾ ਚੰਗਾ, ਉਹਨੇ ਅੰਗਰੇਜ਼ ਵੀ ਉਹਨੇ ਬਣਾਈ ਸੀ, ਖੈਰ ਪਰ ਪ੍ਰਚਾਰ ਜ਼ਿਆਦਾ ਕਰਨਾ ਚਾਹੀਦਾ।
ਬਿਲਕੁਲ
ਅੱਛਾ, ਤਰਨ ਤਾਰਨ ਦੇ ਸਰਪੰਚ ਵਾਲੇ ਜਿਹੜੇ ਕਤਲ ਦਾ ਕੀ ਬਣਿਆ ਜੀ?
ਜੀ ਜੀ। ਉਹਦੇ 'ਚ ਦੋ ਜਾਣੇ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਆ। ਇਹ ਦੋਵੇਂ ਜਾਣੇ ਜਿਹੜੇ ਉਹ ਸ਼੍ਰੀਨਗਰ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਆ। ਕਹਿੰਦੇ ਆ ਵੀ ਉੱਥੇ ਸ਼੍ਰੀਨਗਰ ਦੀ ਪੁਲਿਸ ਤੇ ਪੰਜਾਬ ਦੀ ਪੁਲਿਸ ਨੇ ਸਾਂਝੀ ਕਾਰਵਾਈ ਕੀਤੀ ਤੇ ਦੋ ਜਣੇ ਗ੍ਰਿਫਤਾਰ ਕਰ ਲਏ ਆ ਜੀ ਸਰਪੰਚ ਦੇ ਕਤਲ ਮਾਮਲੇ 'ਚ। ਉਹ ਸਰਪੰਚ ਠੱਠੀਆਂ ਮਹੰਤਾ ਪਿੰਡ ਦਾ ਸਰਪੰਚ ਹਰਬਰਿੰਦਰ ਸਿੰਘ, ਜਿਹਨੂੰ ਕਿ ਵਿਆਹ ਦੇ ਵਿੱਚ ਹੀ ਗੋਲੀ ਮਾਰਤੀ ਸੀ ਪਿਛਲੇ ਦਿਨੀ, ਉਸ ਮਾਮਲੇ 'ਚ ਦੋ ਜਣੇ ਗ੍ਰਿਫਤਾਰ ਕਰ ਲਏ ਜੀ।
ਟਹਿਣਾ ਜੀ, ਪੰਜਾਬ ਦਾ ਮੌਸਮ ਕਿਹੋ ਜਿਹਾ?
ਪੂਰਾ ਗਰਮ ਹੈ ਜੀ ਪੰਜਾਬ ਦੇ ਵਿੱਚ। ਜਦੋਂ ਇਸ ਵੇਲੇ ਮੈਂ ਖਬਰਾਂ ਦੀ ਸਾਂਝ ਪਾ ਰਿਹਾ ਲਾਈਵ, ਉਦੋਂ ਵੀ ਪੱਖਾ ਚੱਲ ਰਿਹਾ ਜੀ। ਪੱਖਾ ਅੱਜ ਦੋ ਨੰਬਰ ਤੇ ਆ। ਇਹ ਮੈਂ ਦੋ ਨੰਬਰ ਇੱਕ ਨੰਬਰ ਤਾਂ ਦੱਸਦਾ ਵੀ ਗਰਮੀ ਦਾ ਅਹਿਸਾਸ ਹੋ ਜਾਵੇ ਵੀ ਇਉਂ ਜੇ ਆ।
ਹੂੰ
ਤੇ ਪੰਜਾਬ ਦੇ ਵਿੱਚ ਹੁਣ ਠੰਡ ਨਾਂ ਦੀ ਕੋਈ ਚੀਜ਼ ਨਹੀਂ। ਕੋਟੀਆਂ ਜੈਕਟਾਂ ਧੋ ਕੇ ਤੇ ਸੰਦੂਕ ਦੇ ਵਿੱਚ, ਪੇਟੀ ਦੇ ਵਿੱਚ, ਟੈਚੀ ਦੇ ਵਿੱਚ, ਬੈੱਡ ਬਾਕਸ ਦੇ ਵਿੱਚ ਸਾਂਭਣ ਦਾ ਵੇਲਾ ਆ ਗਿਆ, ਜੇ ਸਾਂਭ ਹੀ ਦਿੱਤੀਆਂ ਗਈਆਂ। ਹੁਣ ਠੰਡ ਹੈ ਨਹੀਂ ਜੀ ਭੋਰਾ ਵੀ।
ਮੁੜਕੋ ਮੁੜਕੀ ਹੁੰਦੇ ਜੀ ਹਾਲੇ ਕਿ ਨਹੀਂ? ਹਾਲੇ ਨਹੀਂ।
ਨਹੀਂ, ਅਬ ਹਾਲੇ ਮੁੜਕੋ ਮੁੜਕੀ ਵਾਲਾ ਤਾਂ ਨਹੀਂ ਸਮਾਂ ਹੈਗਾ ਜੀ। ਇਹ ਮੇਰਾ ਖਿਆਲ ਆ ਵੀ ਜੇ ਇਉਂ ਹੀ ਧੁੱਪ ਕਰੜੀ ਜੀ ਨਿਕਲਦੀ ਰਹੀ, ਜਿਵੇਂ ਤੀਹ ਇਕੱਤੀ ਡਿਗਰੀ ਤੱਕ ਟੈਂਪਰੇਚਰ ਹੋ ਗਿਆ, ਜੇ ਆਹੀ ਕੰਮ ਰਿਹਾ ਤੇ ਫਿਰ ਮੇਰਾ ਖਿਆਲ ਆ ਵੀ ਹੋਰ ਪੰਦਰਾਂ ਦਿਨ ਤੱਕ ਕੰਮ ਸ਼ੁਰੂ ਹੋ ਜਾਊਗਾ ਜੀ ਗਰਮੀ ਵਾਲਾ ਤੇ ਮੁੜਕੋ ਮੁੜਕੀ ਵਾਲਾ ਵੀ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਮਿਹਰਬਾਨੀ।